ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਤੁਸੀਂ ਵੇਖ ਰਹੇ ਹੋ D five channel Punjabi. ਉਧਰ ਲੁਧਿਆਣਾ ਪੱਛਮੀ ਦੇ ਵਿੱਚ ਹਜੇ ਚੋਣਾਂ ਦਾ ਬਿਗਲ ਵੱਜਿਆ ਵੀ ਨਹੀਂ ਤੇ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ। ਦਰਅਸਲ Raj Sabha Member ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਬਣਾਇਆ ਗਿਆ ਹੈ, ਉਮੀਦਵਾਰ ਬਣਾ ਕੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਹਲਚਲ ਤੇ ਉਥਲ-ਪੁਥਲ ਵੇਖਣ ਨੂੰ ਮਿਲ ਰਹੀ ਹੈ। ਵਿਰੋਧੀ ਸਿਆਸੀ ਪਾਰਟੀਆਂ ਦੀ ਗੱਲ ਕਰੀਏ, ਭਾਵੇਂ ਭਾਜਪਾ ਹੋਵੇ, ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਹੋਵੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਵੱਲੋਂ ਇਹ ਹੁਣ ਗੱਲਾਂ ਕਹੀਆਂ ਜਾ ਰਹੀਆਂ ਨੇ, ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਬਣਾ ਕੇ ਰਾਜ ਸਭਾ ਦੀ ਕੁਰਸੀ ਖਾਲੀ ਕਰਵਾਈ ਜਾ ਰਹੀ ਹੈ ਤੇ ਉਸ ਖਾਲੀ ਕੁਰਸੀ ਦੇ ਉੱਤੇ ਹੁਣ ਅਰਵਿੰਦ Kejriwal ਨੂੰ ਬਿਠਾਇਆ ਜਾਵੇਗਾ ਤੇ ਪੰਜਾਬ ਐਂਟਰੀ ਕਰਵਾਈ ਜਾਵੇਗੀ। ਇਹ ਕਿਆਸ ਲਗਾਏ ਜਾ ਰਹੇ ਨੇ ਵਿਰੋਧੀ ਪਾਰਟੀਆਂ ਦੇ ਵੱਲੋਂ। ਦੱਸ ਦਈਏ ਤੁਹਾਨੂੰ ਕਿ ਇਸ ਸਾਲ ਦੀ ਸ਼ੁਰੂਆਤ ਹੁੰਦਿਆਂ ਸਾਰ ਹੀ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਸਿੰਘ ਗੋਗੀ ਦਾ ਦੇਹਾਂਤ ਹੋ ਗਿਆ ਸੀ। ਆਪਣੀ ਹੀ ਰਿਵਾਲਵਰ ਦੇ ਨਾਲ ਉਹਨਾਂ ਦੇ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਉਹ ਸੀਟ ਖਾਲੀ ਹੈ, ਜਿਸ ਤੋਂ ਬਾਅਦ ਉੱਥੇ ਬਾਈਪੋਲ ਇਲੈਕਸ਼ਨਸ ਹੋਣੀਆਂ ਨੇ, ਯਾਨੀ ਕਿ ਜ਼ਿਮਨੀ ਚੋਣਾਂ ਹੋਣੀਆਂ ਨੇ ਤੇ ਹਜੇ ਜ਼ਿਮਨੀ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋਇਆ, ਪਰ ਆਮ ਆਦਮੀ ਪਾਰਟੀ ਨੇ ਤੇਜ਼ੀ ਵਿਖਾਉਂਦਿਆਂ ਹੋਇਆ ਉਮੀਦਵਾਰ ਦਾ ਐਲਾਨ ਕਰਤਾ ਹੈ। ਇਸੇ ਹੀ ਮਾਮਲੇ ਬਾਬਤ ਜਦੋਂ ਅਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਹਰਸੁਖਿੰਦਰ ਸਿੰਘ ਬੱਬੀ ਬਾਦਲ ਹਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ ਸੀ, ਇੱਕ ਵਾਰ ਨਜ਼ਰ ਮਾਰਦੇ ਹਾਂ। ਬੱਬੀ ਜੀ, ਅੱਜ ਇੱਕ ਵਿਸ਼ਾ ਚਰਚਾ ਦੇ ਵਿੱਚ ਹੈ ਕਿ ਸੰਜੀਵ ਅਰੋੜਾ ਹਰਾਂ ਨੂੰ ਰਾਜ ਸਭਾ ਤੋਂ ਹਟਾ ਕੇ ਹੁਣ ਉਹਨਾਂ ਨੂੰ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਐਲਾਨ ਦਿੱਤਾ ਆਮ ਆਦਮੀ ਪਾਰਟੀ ਨੇ। ਸਿੱਧੇ ਜੇ ਤਰਕ ਵਿਰੋਧੀ ਇਹ ਦੇ ਰਹੇ ਨੇ ਕਿ Kejriwal ਹਰਾਂ ਨੂੰ Raj Sabha Member ਬਣਾ ਕੇ ਪੰਜਾਬ 'ਚ ਐਂਟਰੀ ਕਰਵਾਉਣ ਦੀ ਕੋਸ਼ਿਸ਼ ਹੈ, ਇਸ ਕਰਕੇ Raj Sabha Member ਨੂੰ ਹਟਾਇਆ ਜਾ ਰਿਹਾ ਹੈ।
ਸਿਮਰਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਸਾਡੀ ਜਿਹੜੀ ਪਾਰਟੀ ਹੈ ਇਹ ਬਿਨਾਂ ਫੀਡਬੈਕ ਤੋਂ ਔਰ ਬਿਨਾਂ ਸਰਵੇ ਤੋਂ ਕੋਈ ਟਿਕਟ ਨਹੀਂ ਐਲਾਨ ਕਰਦੀ।
ਜੀ।
ਸੰਜੀਵ ਅਰੋੜਾ ਜੀ ਦੀ ਜਿਹੜੀ ਟਿਕਟ ਐਲਾਨ ਕੀਤੀ ਹੈ, ਇਹਦੇ ਪਿੱਛੇ ਬਹੁਤ ਰਿਸਰਚ ਗਈ ਹੋਈ ਹੈ, ਲੋਕਾਂ ਦਾ ਫੀਡਬੈਕ ਹੈ।
ਹੂੰ
ਔਰ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ Kejriwal ਸਾਹਿਬ ਲਈ ਆਪਾਂ, ਇਹ ਤਾਂ ਬਿਲਕੁਲ ਇਹੋ ਜਿਹੀ ਕੋਈ ਗੱਲ ਹੋਈ ਨਹੀਂ। We will cross the bridge when we come to it.
ਹੂੰ
ਅਜੇ ਤਾਂ ਇਹ ਮਤਲਬ ਭਾਜਪਾ ਦੀ ਆਦਤ ਹੈ ਕਿ ਉਹ ਅਸਥਿਰਤਾ ਫੈਲਾਉਂਦੇ ਹੈ, ਉਹ ਜਾਣ ਬੁੱਝ ਕੇ ਇਹੋ ਜਿਹੀਆਂ ਗੱਲਾਂ ਕਰਦੇ ਹੈ ਕਿ ਜੀ ਪਾਵਰ ਸੈਂਟਰ ਦੋ ਹੈ, ਕਿ ਇਹ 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 ਸਾਰੀਆਂ ਚੀਜ਼ਾਂ ਮਾਨ ਸਰਕਾਰ ਨੂੰ ਢਾਹ ਲਾਉਣ ਵਾਸਤੇ ਇਹ ਜਾਣ ਬੁੱਝ ਕੇ ਕੀਤੀਆਂ ਜਾਂਦੀਆਂ।
ਹੂੰ ਜੀ। ਹੂੰ ਹੂੰ ਜੀ।
ਅਸਲ ਦੇ ਵਿੱਚ ਇਹ ਹੈ ਕਿ ਇਹ ਤਾਂ ਬਾਈ ਇਲੈਕਸ਼ਨ ਆਉਣਾ ਹੀ ਨਹੀਂ ਸੀ ਚਾਹੀਦਾ।
ਹੂੰ
ਅਸੀਂ ਤਾਂ ਪੰਜ ਸਾਲਾਂ ਲਈ ਗੋਗੀ ਜੀ ਸੇਵਾ ਕਰ ਰਹੇ ਸੀ, ਬੜੇ ਅੱਛੇ ਇਨਸਾਨ ਸੀ, ਔਰ ਗੋਗੀ ਜੀ ਦਾ ਅਚਾਨਕ ਚਲੇ ਜਾਣਾ ਮਤਲਬ ਸਾਡੇ ਲਈ ਸ਼ੌਕ ਵੀ ਹੈ, ਔਰ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਖੜਾਂਗੇ, ਔਰ ਜਿਹੜੀ ਉਹਨਾਂ ਨੂੰ ਢੁਕਵੀਂ ਪੋਜੀਸ਼ਨ ਵੀ ਪਰਿਵਾਰ ਨੂੰ ਸਰਕਾਰ ਵਿੱਚ ਔਰ ਪਾਰਟੀ ਵਿੱਚ ਮਿਲੇਗੀ।
ਹੂੰ ਜੀ। ਹੂੰ
ਲੇਕਿਨ ਕਿਉਂ ਕਰਕੇ ਸੰਜੀਵ ਅਰੋੜਾ ਜੀ ਜੰਪਲ ਨੇ ਇਸ ਏਰੀਏ ਦੇ, ਲੁਧਿਆਣੇ ਹੀ ਉਹ ਕੰਮ ਕਰਦੇ ਆ, ਬੜੇ ਵੱਡੇ ਸਮਾਜ ਸੇਵੀ ਹੈ।
ਜੀ। ਹੂੰ
ਤੁਸੀਂ ਉਹਨਾਂ ਦੀਆਂ ਜੇ ਮੈਂ ਤੁਹਾਨੂੰ ਗਤੀਵਿਧੀਆਂ ਦੱਸੂੰਗਾ ਤਾਂ ਤੁਹਾਨੂੰ ਤੁਸੀਂ ਦੇਖਿਓ ਕਿ ਉਹ ਮੈਡੀਕਲ ਕੈਂਪ ਲਾਉਂਦੇ ਹੈ, ਮੁਫਤ ਇਲਾਜ ਕਰਾਉਂਦੇ ਹੈ, ਲੰਗਰ ਲਾਉਂਦੇ ਹੈ।
ਹੂੰ ਜੀ।
So he is a philanthropist.
ਹੂੰ।
ਸੋ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਇਹ ਬਹੁਤ ਸੋਚ ਕੇ, ਘੋਖ ਕਰਕੇ ਔਰ ਇਹ ਫੈਸਲਾ ਲਿਆ ਗਿਆ ਹੈ।
ਜੀ।
ਔਰ ਜਿਵੇਂ ਪੰਜਾਬ ਦੇ ਲੋਕਾਂ ਨੇ ਕਾਰਪੋਰੇਸ਼ਨ ਇਲੈਕਸ਼ਨਾਂ ਵਿੱਚ ਥਾਪੜਾ ਦਿੱਤਾ ਸੀ, ਜਿਵੇਂ ਬਾਈ ਇਲੈਕਸ਼ਨਾਂ ਚਾਰ ਆਈਆਂ, ਉਹਨਾਂ ਚੋਂ ਵੀ ਤਿੰਨ ਆਮ ਆਦਮੀ ਪਾਰਟੀ ਜਿੱਤ ਗਈ ਸੀ, ਤਾਂ ਇਸ ਸੀਟ ਤੇ ਵੀ ਨਿਸੰਦੇਹ ਸੰਜੀਵ ਅਰੋੜਾ ਜੀ ਜਿੱਤ ਪ੍ਰਾਪਤ ਕਰਨਗੇ।
ਹੂੰ। ਜੀ।
ਪੰਜਾ ਅਸੀਂ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਵੀ ਕਰਦੇ ਹਾਂ ਕਿ ਬਹੁਤ ਵਧੀਆ ਹੀਰਾ ਬੰਦਾ ਤੁਹਾਨੂੰ ਦਿੱਤਾ ਹੈ, ਤੁਹਾਡੀਆਂ ਜੇਬਾਂ ਵੱਲ ਨਹੀਂ ਦੇਖੂਗਾ, ਤੁਹਾਨੂੰ ਆਪਣੇ ਘਰੋਂ ਲਾ ਕੇ ਤੁਹਾਡੀ ਸੇਵਾ ਕਰੂਗਾ।
ਜੀ। ਹੂੰ। ਹੂੰ।
ਸੋ ਇਸ ਕਰਕੇ ਮੈਂ ਇਹੀ ਦੱਸਦਾ।
ਬੱਬੀ ਜੀ, ਤੁਸੀਂ ਜ਼ਿਕਰ ਕਰ ਰਹੇ ਹੋ ਕਿ ਭਾਜਪਾ ਨੂੰ ਆਦਤ ਹੈ ਦੋਸ਼ ਲਗਾਉਣ ਦੀ, ਬਟ ਕਾਂਗਰਸ ਵੀ ਇਹੀ ਕਹਿ ਰਹੀ ਹੈ, ਕਾਂਗਰਸ ਦੇ ਨਾਲ ਨਾਲ ਅਕਾਲੀ ਦਲ ਦੇ ਵੀ ਇਹੀ ਦੋਸ਼ ਨੇ।
ਹਾਂਜੀ,
ਦੂਜੇ ਪਾਸੇ ਸਵਾਲ ਇਹ ਵੀ ਨੇ ਕਿ ਸਾਬਕਾ ਐਮਐਲਏ ਗੋਗੀ ਜਿਹੜੇ ਸੀ ਉਹਨਾਂ ਨੂੰ ਲੋਕ ਪਸੰਦ ਵੀ ਬਹੁਤ ਕਰਦੇ ਸੀ ਔਰ ਉਹਨਾਂ ਦਾ ਪਰਿਵਾਰ ਹੁਣ ਵੀ ਲੋਕਾਂ ਦੇ ਨਾਲ ਵਿਚਰਦਾ ਹੈ, ਤਾਂ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਇਹ ਜ਼ਿੰਮੇਵਾਰੀ ਨਾ ਦੇ ਕੇ ਰਾਜ ਸਭਾ ਸੀਟ ਖਾਲੀ ਕਰਵਾ ਲੈਣਾ ਔਰ ਉਸ ਸ਼ਖਸ ਨੂੰ ਜ਼ਿੰਮੇਵਾਰੀ ਦੇਣਾ, ਦੇਖੋ ਸਵਾਲ ਤਾਂ ਵੱਡੇ ਉੱਠ ਰਹੇ ਨੇ ਇਸ ਚੀਜ਼ ਨੂੰ ਲੈ ਕੇ।
ਦੇਖੋ ਸਿਮਰਨਜੀਤ ਜੀ, ਸਭ ਤੋਂ ਪਹਿਲਾਂ ਤਾਂ ਅਸਤੀਫਾ ਤਾਂ ਉਦੋਂ ਹੋਊਗਾ ਨਾ ਜਦੋਂ ਜਿੱਤਣਗੇ, ਮਤਲਬ ਅਜੇ ਤਾਂ ਉਹ ਕੈਂਡੀਡੇਟ ਹੈ।
ਹੂੰ। ਹੂੰ।
ਸੋ ਕਾਨੂੰਨ ਇਹ ਕਹਿੰਦਾ ਹੈ ਕਿ ਰਾਜ ਸਭਾ ਔਰ ਵਿਧਾਨ ਸਭਾ ਦੋਹਾਂ ਦਾ ਮੈਂਬਰ ਨਹੀਂ ਕੋਈ ਹੋ ਸਕਦਾ, ਲੇਕਿਨ ਅਜੇ ਤਾਂ ਉਹ ਇਲੈਕਸ਼ਨ ਜਿੱਤਣਗੇ ਫੇਰ ਹੀ ਰਾਜ ਸਭਾ ਤੋਂ ਅਸਤੀਫਾ ਦੇਣਗੇ।
ਜੀ। ਹੂੰ।
ਸੋ ਇਸ ਕਰਕੇ ਜੋ ਇਹ ਸਾਰੇ ਪਾਰਟੀਆਂ ਬਾਰ-ਬਾਰ ਕਹਿ ਰਹੀਆਂ ਨੇ, ਉਹਦੇ 'ਚ ਮਤਲਬ ਮੈਂ ਮਹਿਸੂਸ ਕਰਦਾ ਕਿ ਅਜੇ ਬਹੁਤ ਸਥਿਤੀ ਅਜੇ ਪਹਿਲਾਂ ਹੀ ਇਹੋ ਜਿਹਾ ਪ੍ਰਚਾਰ ਕਰ ਦੇਣਾ, ਇਹੋ ਜਿਹਾ ਭੰਡੀ ਪ੍ਰਚਾਰ ਕਰਨਾ ਕਿ Kejriwal ਸਾਹਿਬ ਦਾ ਕੱਦ ਘਟਾਉਣ ਦੀ ਕੋਸ਼ਿਸ਼ ਹੈ ਇਹ।
ਹੂੰ। ਜੀ। ਹੂੰ।
Kejriwal ਤਾਂ ਨੈਸ਼ਨਲ ਕਨਵੀਨਰ ਹੈ ਸਾਡੇ, ਉਹ ਕੋਈ ਉਹ ਤਾਂ ਸਾਰੀ ਪਾਰਟੀ ਦੇ ਹੀ ਮੁਖੀ ਹੈ ਔਰ ਨੈਸ਼ਨਲ ਪਾਰਟੀ ਹੈ।
ਹੂੰ।
ਤੋ Kejriwal ਕੋਈ ਇਹੋ ਜਿਹਾ ਥੋੜਾ ਹੈ ਕਿ ਜਿਹਨੂੰ ਰਾਜ ਸਭਾ ਦੀ ਸੀਟ ਬਹੁਤ ਔਖੀ ਹੋਈ ਪਈ ਹੈ ਵੀ ਕਿੱਥੋਂ ਮਿਲੂਗੀ ਜਾਂ ਕਿਵੇਂ ਮਿਲੂਗੀ।
ਜੀ।
ਅਸੀਂ ਇਹ ਸਾਰਾ ਕੁਝ Kejriwal ਸਾਹਿਬ ਦੀ ਵਿਚਾਰਧਾਰਾ ਨਾਲ ਹੀ ਪਾਰਟੀ ਚੱਲ ਰਹੀ ਹੈ।
ਹੂੰ।
Kejriwal ਹੀ ਚਿਹਰਾ ਹੈ ਔਰ ਭਾਵੇਂ ਦਿੱਲੀ ਇਲੈਕਸ਼ਨ ਹਾਰ ਵੀ ਗਏ ਹੈ, ਪਰ ਫਿਰ ਵੀ ਬਾਈ ਐਮਐਲਏ Kejriwal ਦੇ ਚਿਹਰੇ ਤੇ ਜਿੱਤੇ ਹੈ।
ਹੂੰ। ਜੀ। ਹੂੰ।
ਸੋ Kejriwal ਨੂੰ ਛੋਟਾ ਕਰਕੇ ਦੇਖਣਾ ਇਹ ਵੀ ਗਲਤ ਗੱਲ ਹੈ।
ਬੱਬੀ ਜੀ, ਤੁਹਾਨੂੰ ਕੀ ਲੱਗਦਾ ਕਿ ਬਾਰ-ਬਾਰ ਜਦੋਂ ਵੀ ਪੰਜਾਬ 'ਚ ਕੋਈ ਫੇਰਬਦਲ ਹੁੰਦੀ ਹੈ ਤਾਂ ਉਹ ਸਿੱਧਾ Kejriwal ਹੋਰਾਂ ਨੂੰ ਨਿਸ਼ਾਨਾ ਬੰਨ ਦੇਣਾ, ਇਹਦੇ ਪਿੱਛੇ ਰੀਜ਼ਨ ਕੀ ਸਮਝਦੇ ਹੋ ਕਿ ਬਾਰ-ਬਾਰ ਵਿਰੋਧੀਆਂ ਦਾ ਇਹ ਤਰਕ ਦੇਈ ਜਾਣਾ ਜਾਂ ਫਿਰ ਇਹ ਜ਼ੋਰ ਦੇ ਕੇ ਕਹੀ ਜਾਣਾ ਕਿ ਕਿਸੇ ਨਾ ਕਿਸੇ ਤਰੀਕੇ Kejriwal ਨੂੰ ਪੰਜਾਬ ਦੇ ਵਿੱਚ ਐਂਟਰ ਕਰਵਾ ਕੇ ਸੀਐਮ ਬਣਾਉਣ ਵਾਸਤੇ ਕੋਸ਼ਿਸ਼ਾਂ ਹੋ ਰਹੀਆਂ ਨੇ, ਕਾਰਨ ਕੀ ਸਮਝਦੇ ਇਹਦੇ ਪਿੱਛੇ?
ਸਿਮਰਨਜੀਤ ਜੀ, ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਜਦੋਂ ਕੁਝ ਕਹਿਣ ਨੂੰ ਨਹੀਂ ਹੁੰਦਾ ਸਰਕਾਰ ਦੇ ਖਿਲਾਫ।
ਹੂੰ।
ਦੇਖੋ, ਕਾਂਗਰਸ ਦੇ ਟਾਈਮ ਤੇ ਵੱਡੇ ਵੱਡੇ ਸਕੈਮ ਨਿਕਲੇ ਸੀ, ਲੁਧਿਆਣਾ ਸਿਟੀ ਸੈਂਟਰ ਸਕੈਮ, ਹੋਰ ਮਤਲਬ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਸਕੈਮ।
ਜੀ।
ਹੁਣ ਜਦੋਂ ਕੁਝ ਕਹਿਣ ਨੂੰ ਨਹੀਂ ਤਾਂ ਕਹਿਣ ਨੂੰ ਤਾਂ ਇੱਕੋ ਹੀ ਗੱਲ ਹੈ ਜੀ, ਇਹ ਜੀ ਦਿੱਲੀ ਵਾਲੇ ਆ ਗਏ ਜੀ, ਭੱਜ ਲਓ ਜੀ, ਦਿੱਲੀ ਵਾਲੇ ਆ ਗਏ ਜੀ। ਸੋ ਇਹ ਜਿਹੜੇ ਮੈਂ ਤਾਂ ਮਹਿਸੂਸ ਕਰਦਾ ਮਾਨ ਸਾਹਿਬ ਨੇ ਤਾਂ ਕੱਲ ਅਸੈਂਬਲੀ ਦੇ ਵਿੱਚ on the floor of the house ਕਿਹਾ ਸੀ ਕਿ ਮੈਨੂੰ ਤਾਂ ਪਹਿਲੇ ਛੇ ਮਹੀਨਿਆਂ ਤੋਂ ਹੀ ਇਹ ਲਾਈ ਜਾਂਦੇ ਨੇ। ਕਦੇ ਕਹਿੰਦੇ ਸੀ ਪਹਿਲੇ ਛੇ ਮਹੀਨੇ ਕੱਢਦਾ ਨਹੀਂ, ਫਿਰ ਕਹਿੰਦੇ ਸਾਲ ਨਹੀਂ ਕੱਢਦਾ, ਫਿਰ ਹੁਣ ਕਹਿੰਦੇ ਦਿੱਲੀ ਇਲੈਕਸ਼ਨਾਂ ਤੋਂ ਅਗਲੇ ਦਿਨ ਇਹਨੂੰ ਲਾਹ ਦੇਣਾ। ਹੁਣ ਉਹ ਕਹੀ ਜਾਂਦੇ ਆ ਜੀ ਹੁਣ Kejriwal ਪੰਜਾਬ 'ਚ ਐਂਟਰ ਕਰੂਗਾ। ਸੋ ਇਹ ਬਿਨਾਂ ਵਜ੍ਹਾ ਦੀਆਂ ਅਫਵਾਹਾਂ ਹੈ, ਅਜੇ ਇਹੋ ਜਿਹੀ ਕੋਈ ਗੱਲ ਨਹੀਂ। ਮਾਨ ਸਾਹਿਬ ਸਾਡੇ ਪੰਜਾਬ ਦੇ ਟੀਮ ਦੇ ਲੀਡਰ ਹੈ ਔਰ ਬਹੁਤ ਵਧੀਆ ਜੌਬ ਕਰ ਰਹੇ ਨੇ। He is doing a great job as a C M. ਉਹਨਾਂ ਨੂੰ ਕੋਈ ਰਿਪਲੇਸ ਕਰਨ ਦੀ ਤਜਵੀਜ਼ ਨਹੀਂ ਹੈ।
ਬਹੁਤ ਬਹੁਤ ਸ਼ੁਕਰੀਆ ਬੱਬੀ ਜੀ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ ਵਿਰੋਧੀਆਂ ਦੀਆਂ ਕਹੀਆਂ ਹੋਈਆਂ ਗੱਲਾਂ ਮਹਿਜ਼ ਇੱਕ ਅਫਵਾਹ ਨੇ ਤੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਆਨਬਾਜ਼ੀਆਂ ਮਹਿਜ਼ ਬਿਆਨਬਾਜ਼ੀਆਂ ਤੱਕ ਸੀਮਿਤ ਹੁੰਦੀਆਂ ਨੇ, ਅਫਵਾਹਾਂ ਬਣ ਕੇ ਰਹਿ ਜਾਂਦੀਆਂ ਨੇ ਜਾਂ ਇਸ ਦੇ ਵਿੱਚੋਂ ਕੋਈ ਤੱਥ ਨਿਕਲ ਕੇ ਸਾਹਮਣੇ ਆਉਣਗੇ। ਬਣੇ ਰਹੋ ਸਾਡੇ ਨਾਲ D five channel Punjabi ਤੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।